ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ।
ਸਾਡਾ ਨਾਮ ਗੁਰਦੇਵ ਸਿੰਘ ਸੰਧੂ, ਵਾਈਸ ਚੇਅਰਮੈਨ ਜੰਗਲਾਤ ਵਿਭਾਗ, ਪੰਜਾਬ ਸਰਕਾਰ ਪੰਜਾਬ ਸਰਕਾਰ ਤਰਨਤਾਰਨ ਹਲਕਾ।
ਤੇ ਸਰ, ਅੱਜ ਕਾਹਦੀ ਪ੍ਰੈਸ ਕਾਨਫਰੰਸ ਕਰ ਰਹੇ?
ਪ੍ਰੈਸ ਕਾਨਫਰੰਸ ਅੱਜ ਇਹ ਆ ਵੀ ਸਾਡਾ ਹਲਕਾ ਜਿਹੜਾ ਨਾ, ਇਹ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਤੇ ਸਤਿਕਾਰ ਕਰਦਾ ਵਾ, ਆਮ ਪਾਰਟੀ ਨਾਲ ਇਹ ਜੁੜੇ ਆ ਤੇ ਜੁਝਾਰੂ ਵਰਕਰ ਆ ਸਾਡਾ ਸਾਡਾ ਹਲਕਾ। ਪਰ ਸਾਡੇ ਹਲਕੇ ਦੇ ਵਿੱਚ ਨਾ ਕੱਲ ਦੀ ਇੱਕ ਪੋਸਟ ਜਿਹੜੀ ਆ, ਉਹ ਜਿਹੜੀ ਆ ਵਾਇਰਲ ਹੋਈ ਆ। ਆ ਵੇਖੋ, ਇੱਕ ਇਹ ਲਿਖੀ ਜੋ ਅਕਾਲੀ ਦਲ ਜਿਹੜੇ ਵਾਰਸ ਪੰਜਾਬ ਦੇ ਕਹਿੰਦੇ ਆ, ਉਹਨਾਂ ਵੱਲੋਂ ਇੱਕ ਵਾਇਰਸ ਵਾਇਰਲ ਹੋਈ ਆ। ਇਹ ਜਿਹੜੀ ਆ ਪੋਸਟ ਵਾ, ਇਹਨੇ ਸਾਰਾ ਹਲਕਾ ਜਿਹੜਾ ਡਿਸਟਰਬ ਕੀਤਾ ਆ, ਕਿਉਂਕਿ ਜਿਹੜੇ ਹਲਕੇ ਦੇ ਲੋਕ ਵਾ, ਉਹ ਪਾਰਟੀ ਨੂੰ ਬਹੁਤ ਪਿਆਰ ਸਤਿਕਾਰ ਕਰਨ ਆ। ਤੇ ਇਹਦੇ ਵਿੱਚ ਨਾ ਸਾਡੇ ਸੀਐਮ ਸਾਹਿਬ ਦੋਵਾਂ ਦੀਆਂ ਫੋਟੋਆਂ ਦੋਨੋਂ ਸਾਈਡਾਂ ਤੇ ਲਾ ਕੇ ਤੇ ਵਿਚਕਾਏ ਹਰਮੀਤ ਸਿੰਘ ਸੰਧੂ ਨੂੰ ਇੱਥੇ ਬਿਠਾਇਆ, ਤੇ ਉਹਦਾ ਕਰਕੇ ਸਾਡਾ ਹਲਕੇ ਦੇ ਵਿੱਚ ਰਾਤ ਦੀ ਕੱਲ ਦੀ ਬਹੁਤ ਉਥਲ-ਪੁਥਲ ਚੱਲਦੀ ਆ। ਮੈਨੂੰ ਰਾਤ ਕਿਸੇ ਨੇ ਸੌਣ ਨਹੀਂ ਦਿੱਤਾ, ਬਾਰ-ਬਾਰ ਫੋਨ ਲਾਈ ਜਾਂਦੇ ਵੀ ਸੰਧੂ ਸਾਹਿਬ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ। ਮੈਂ ਤੁਹਾਨੂੰ ਇਹ ਦੱਸਣ ਲੱਗਾ ਵੀ ਸਾਡੀ ਪਾਰਟੀ ਜਿਹੜੀ ਆ, ਉਹ ਬਹੁਤ ਹੀ ਸਾਫ਼ ਸੁਥਰੀ ਜਿਹੜੀ ਪਾਰਟੀ ਆ। ਉਹ ਇਹੋ ਜਿਹੇ ਬੰਦਿਆਂ ਨੂੰ ਕੋਈ ਸਾਡੀ ਪਾਰਟੀ ਦੇ ਵਿੱਚ ਥਾਂ ਨਹੀਂ ਹੈਗਾ, ਕਿਉਂਕਿ ਸਾਡੀ ਪਾਰਟੀ ਸਾਫ਼ ਸੁਥਰੇ ਅਕਸ਼ ਵਾਲੇ ਬੰਦੇ ਨੂੰ ਲੈ ਕੇ ਪਾਰਟੀ ਚ ਆਉਂਦੀ ਆ। ਇਹ ਜਿਹੜਾ ਹਰਮੀਤ ਸਿੰਘ ਸੰਧੂ ਆ, ਇਹਦੇ ਵਾਸਤੇ ਜਿਹੜਾ ਵਾ ਸਾਡੀ ਪਾਰਟੀ 'ਚ ਇਸ ਕਰਕੇ ਥਾਂ ਨਹੀਂ ਮੈਂ ਕਹਿ ਰਿਹਾ ਕਿ ਆ ਜਿਹੜੀ ਹਿੰਦੁਸਤਾਨ ਟਾਈਮਜ਼ ਅਖਬਾਰ ਜਿਹੜੀ, ਉਹ ਕਹਿ ਰਹੀ ਆ ਕਿ ਜਿਹੜਾ ਹਰਮੀਤ ਸਿੰਘ ਸੰਧੂ ਆ, ਵੇਖਿਓ, ਜਿਹੜਾ ਹਰਮੀਤ ਸਿੰਘ ਸੰਧੂ ਉਹ ਜਿਹੜਾ ਵਾ, ਉਹਨਾਂ ਦੇ ਕਹਿਣ ਤੇ ਅਖਬਾਰ ਹਿੰਦੁਸਤਾਨ ਟਾਈਮਜ਼ ਅਖਬਾਰ ਕਹਿ ਰਹੀ ਆ, ਸਾਡਾ ਡੀਜੀਪੀ ਪੰਜਾਬ ਦਾ ਜਿਹੜਾ ਰਿਹਾ ਸ਼ਸ਼ੀਕਾਂਤ ਜੀ, ਉਹਨਾਂ ਨੇ ਆਪਣਾ ਬਿਆਨ ਦਰਜ ਕਰਵਾਇਆ ਹੈ। ਅਖਬਾਰ ਦੇ ਰਾਹੀਂ ਉਹਨਾਂ ਆਪਣਾ ਬਿਆਨ ਦੱਸਿਆ। ਉਹਨਾਂ ਇਹ ਦੱਸਿਆ ਵੀ ਇਹਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਆਵੇ ਮੈਨੂੰ ਹਾਈਲਾਈਟ ਕੀਤਾ, ਹਰਮੀਤ ਸਿੰਘ ਸੰਧੂ ਹੋਰ ਲੀਡਰਾਂ ਦਾ, ਕਾਫੀ ਬੰਦਿਆਂ ਦਾ ਨਾਂ, ਅਠਾਨਵੇਂ ਬੰਦੇ ਸੀ ਪੂਰੇ ਪੰਜਾਬ ਦੇ, ਜਿਹੜੀ ਉਹਨਾਂ ਬਾਦਲ ਸਾਹਿਬ ਨੂੰ ਲਿਸਟ ਬਣਾ ਕੇ ਦਿੱਤੀ ਸੀ ਤੇ ਇਹ ਜਿਹੜੇ ਬੰਦੇ ਆ ਪੰਜਾਬ ਨੂੰ ਜਿਹੜਾ ਗੰਦਲਾ ਬਣਾ ਰਹੇ ਆ। ਨਸ਼ੇ ਦੀ ਉਦੋਂ ਸ਼ੁਰੂਆਤ ਸੀ ਤੇ ਉਹਨਾਂ ਨੇ ਬਾਦਲ ਸਾਹਿਬ ਨੂੰ ਇਹਨਾਂ ਬੰਦਿਆਂ ਦੀ ਰਿਪੋਰਟ ਬਣਾ ਕੇ, ਅਕਾਲੀ ਦਲ ਦਾ ਰਾਜ ਸੀ, ਉਹਨਾਂ ਪੇਸ਼ ਕੀਤੀ। ਤੇ ਬਾਦਲ ਸਾਹਿਬ ਨੇ ਗਾੜੀਆਂ ਉਹਨੂੰ ਇਹ ਗੱਲ ਕਹੀ ਵੀ ਕਾਕਾ, ਇਸ ਤਰ੍ਹਾਂ ਦੀ ਰਿਪੋਰਟਾਂ ਨਹੀਂ ਬਣਾ ਕੇ ਲਿਆਈ ਦੀਆਂ, ਮੇਰੇ ਵਾਸਤੇ ਤੇ ਮੇਰੇ ਵਜ਼ੀਰਾਂ ਵਾਸਤੇ ਤੂੰ ਇਹ ਬਣਾ ਕੇ ਲਿਆ, ਮੇਰਾ ਵੀ ਨੁਕਸਾਨ ਤੇ ਮੇਰੇ ਵਜ਼ੀਰਾਂ ਦਾ ਵੀ ਨੁਕਸਾਨ ਵਾ। ਤੇ ਉਹਨੂੰ ਝਾੜ ਪਈ, ਫਟਕਾਰ ਪਈ। ਉਹ ਵਿਚਾਰਾ ਬੈਲਟ ਬੰਦ ਅਫਸਰ ਸੀ, ਉਹ ਚੁੱਪ ਕਰਕੇ ਘਰ ਬਹਿ ਗਿਆ। ਤੇ ਪਰ ਉਹ ਬੰਦਾ ਹੈਗਾ ਸੀ ਹਰੀ ਕ੍ਰਾਂਤੀ ਲਿਆਉਣ ਵਾਲਾ, ਕਿ ਦੇਸ਼ ਦਾ ਭਲਾ ਕਰਨ ਵਾਲਾ, ਕਿ ਸਾਡੇ ਦੇਸ਼ ਦੇ ਵਿੱਚ, ਸਾਡੀ ਸਟੇਟ ਦੇ ਵਿੱਚ ਨਸ਼ਾ ਆ ਰਿਹਾ ਹੈ ਬਹੁਤ ਜ਼ਿਆਦਾ, ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਵੇਲੇ ਦੀ ਸਰਕਾਰ ਨੇ, ਬਾਦਲ ਸਰਕਾਰ ਨੇ ਉਹਨੂੰ ਦਬਕਾ ਲਾ ਕੇ, ਫਟਕਾਰ ਪਾ ਕੇ ਬਿਠਾ ਦਿੱਤਾ।
ਪਰ ਉਸ ਬੰਦੇ ਨੇ ਜੁਰਤ ਵੇਖੋ ਕਿੰਨੀ ਰੱਖੀ ਆ। ਉਹ ਜਦੋਂ ਰਿਟਾਇਰ ਹੋਇਆ, ਉਹਨੇ ਸਾਰੀ ਆਪਦੀ ਸਟੇਟਮੈਂਟ ਜਿਹੜੀ ਆ ਹਿੰਦੁਸਤਾਨ ਅਖਬਾਰ ਟਾਈਮਜ਼ ਨੂੰ ਦਿੱਤੀ ਕਿ ਮੈਂ ਆ ਜਿਹੜਾ ਦੇਸ਼ ਦੇ ਭਲੇ ਵਾਸਤੇ, ਸਟੇਟ ਦੇ ਭਲੇ ਵਾਸਤੇ ਕੰਮ ਕਰਨਾ ਚਾਹੁੰਦਾ ਸੀ, ਪਰ ਸਰਕਾਰਾਂ ਮੌਕੀਆਂ ਜਿਹੜੀਆਂ ਗੰਦੇ ਦੀਆਂ ਗੰਦੀਆਂ ਸਰਕਾਰਾਂ ਹੁੰਦੀਆਂ, ਕਰਨ ਨਹੀਂ ਦਿੰਦੀਆਂ। ਉਹਨੇ ਸਾਰਾ ਆਪਣਾ ਜਿਹੜਾ ਬਿਆਨ ਸੀ, ਜਿਹੜਾ ਦੁੱਖੜਾ ਸੀ, ਹਿੰਦੁਸਤਾਨ ਅਖਬਾਰ ਦੀ ਟਾਈਮਜ਼ ਦੇ ਉੱਤੇ ਉਹਨੇ ਲਾਇਆ ਵਾ। ਇਹ ਮੈਂ ਪੰਜਾਬੀ 'ਚ ਵੀ ਕਰਾਏ ਆ, ਅੰਗਰੇਜ਼ੀ 'ਚ ਵੀ ਕਰਾਏ ਆ। ਇਹ ਤੁਸੀਂ ਕੋਈ ਵੀ ਬੰਦਾ ਆਪਣੇ ਮੋਬਾਈਲ ਤੋਂ, ਉਹਦਾ ਲਿੰਕ ਮੈਂ ਤੁਹਾਨੂੰ ਦੇ ਦਿੰਦਾ ਵਾ, ਉਹ ਆ ਲਿੰਕ ਵਾ ਉਹਨਾਂ ਦਾ, ਤੁਸੀਂ ਆਪ ਜ਼ਿਆਦਾ ਚੈੱਕ ਕਰ ਸਕਦੇ ਹੋ, ਕਿਉਂਕਿ ਆਹ ਜਿਹੜਾ ਲਿੰਕ ਵਾ ਇਹ ਮੇਰੀ ਕੋਈ ਆਪਣੀ ਬਣੀ ਬਣਾਈ ਚੀਜ਼ ਨਹੀਂ। ਇਹਨੂੰ ਜਦੋਂ ਚੈੱਕ ਕਰੋਗੇ, ਕੋਈ ਜਾਣਾ ਵੀ ਹਿੰਦੁਸਤਾਨ ਅਖਬਾਰ ਦਾ ਟਾਈਮਜ਼ ਦਾ ਲਿੰਕ ਜਿਹੜਾ, ਇਹਨੂੰ ਚੈੱਕ ਕਰੋਗੇ, ਆਪਣੇ ਆਪ ਹਰਮੀਤ ਸਿੰਘ ਸੰਧੂ ਮਜੀਠੀਆ ਜਿਹੜਾ ਹੁਣ ਸਾਡੀ ਸਰਕਾਰ ਨੇ ਫੜ ਕੇ ਅੰਦਰ ਦਿੱਤਾ ਵਾ, ਉਹਦਾ ਰੈਕਟ ਸਾਰਿਆਂ ਦਾ ਇਕੱਲੇ ਇਕੱਲੇ ਦਾ ਸਾਹਮਣੇ ਆਜੂ, ਕਿਉਂਕਿ ਇਹ ਹਰਮੀਤ ਸਿੰਘ ਸੰਧੂ ਜਿਹੜਾ ਵਾ ਇਹ ਬਿਕਰਮ ਮਜੀਠੀਆ ਦਾ ਸਾਥੀ ਵਾ। ਇਹਨਾਂ ਨੇ ਇਧਰ ਕੁੱਲੂ ਮਨਾਲੀ ਵਾਲੀ ਸਾਈਡ ਉਦੋਂ ਬਥੇਰਾ ਰੌਲਾ ਪੈਂਦਾ ਰਿਹਾ ਵੀ ਇਹਨਾਂ ਨੇ ਇੰਡਸਟਰੀ ਫੈਕਟਰੀਆਂ ਆਪਦੀਆਂ ਲਾਈਆਂ ਸੀ। ਉਹ ਸਾਡੀ ਸਰਕਾਰ ਨੇ ਅੱਜ ਉਹਦੀ ਜਾਂਚ ਪੜਤਾਲ ਕੀਤੀ। ਉਸੇ ਸਰਕਾਰ ਦਾ ਇਹ ਹਿੱਸਾ, ਉਸੇ ਸਰਕਾਰ ਦਾ ਹਰਮੀਤ ਸਰਕਾਰ ਹਿੱਸਾ ਸੀ ਹਰਮੀਤ ਸਿੰਘ। ਤੇ ਇਹਨਾਂ ਨੂੰ ਜੇ ਹੁਣ ਹਰਮੀਤ ਸਿੰਘ ਦੀ ਜਾਂਚ ਪੜਤਾਲ ਹੋਵੇ, ਹੋ ਵੀ ਵੈਸੇ ਜਾਣੀ ਆ, ਕਿਉਂਕਿ ਜਿਹੜਾ ਇਹ ਜਿਹੜਾ ਡੀਜੀਪੀ ਆ, ਇਹਦਾ ਵੀ ਬਿਆਨ ਇਹਦੇ ਵਿੱਚ ਲਿਆ ਗਿਆ, ਤੇ ਡੀਜੀਪੀ ਸਾਹਿਬ ਤੇ ਪਹਿਲਾਂ ਹੀ ਅਖਬਾਰਾਂ ਤੱਕ ਦੇ ਚੁੱਕੇ ਆ ਵੀ ਹਰਮੀਤ ਸਿੰਘ ਸੰਧੂ ਇੱਕ ਕਾਲੇ ਕਾਰੋਬਾਰੀ ਦਾ ਧੰਦੇ ਦਾ ਹਿੱਸਾ ਵਾ। ਅਸੀਂ ਨਹੀਂ ਕਹਿੰਦੇ, ਡੀਜੀਪੀ ਸਾਹਿਬ ਕਹਿ ਰਿਹਾ ਤੇ ਅਖਬਾਰਾਂ ਕਹਿ ਰਹੀਆਂ, ਦੇਸ਼ ਦੀਆਂ ਵੱਡੀਆਂ ਅਖਬਾਰਾਂ, ਉਹਨਾਂ ਦੇ ਵਿੱਚ ਇਹਨਾਂ ਦੇ ਨਾਮ ਜਿਹੜੇ ਆ ਜੱਗ ਜ਼ਾਹਰ ਵਾ, ਰੋਸ਼ਨ ਵਾ। ਇਸ ਕਰਕੇ ਸਾਡੀ ਪਾਰਟੀ ਆ ਜਿਹੜੀ, ਇਹੋ ਜਿਹੇ ਬੰਦਿਆਂ ਨੂੰ ਲੋਕੀ ਸਾਨੂੰ ਰੋਜ਼ ਪੁੱਛੀ ਜਾਂਦੇ, ਸੰਧੂ ਸਾਹਿਬ ਹਰਮੀਤ ਆ ਗਿਆ, ਆਹ ਪੋਸਟ ਹੋ ਗਿਆ, ਹਰਮੀਤ ਆ ਗਿਆ। ਮੈਂ ਆਖਿਆ ਜੀ ਚਿੰਤਾ ਨਾ ਕਰੋ, ਸਾਡੀ ਪਾਰਟੀ ਬੜੀ ਸਿਆਣੀ ਤੇ ਸੁਲਝੀ ਪਾਰਟੀ ਆ, ਉਹ ਬੰਦੇ ਦੀ ਇਨਵੈਸਟੀਗੇਸ਼ਨ ਕਰਦੀ, ਬੜੀ ਡੂੰਘਾਈ ਤੱਕ ਜਾਂਦੇ ਆ। ਜਦੋਂ ਇਸ ਬੰਦੇ ਦਾ ਰੈਕਟ ਹੀ ਸਾਡੀ ਪਾਰਟੀ ਨਾਲ ਕੋਈ ਤਾਲਮੇਲ ਹੀ ਨਹੀਂ ਖਾਂਦਾ। ਸਾਡੀ ਪਾਰਟੀ ਹੈਗੀ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬੈਠੀ, ਇਹ ਜਿਹੜੇ ਨਸ਼ੇ ਦੇ ਸੌਦਾਗਰ ਵਾ, ਇਹਨਾਂ ਨੂੰ ਸਾਡੀ ਪਾਰਟੀ ਲਈ ਕਿਤੇ ਥਾਂ ਨਹੀਂ ਹੈਗਾ। ਇਸ ਕਰਕੇ ਇਹ ਜਿਹੜਾ ਕੋਈ ਆਪਦਾ ਨਵਾਂ ਰਸਤਾ ਲੱਭ ਲੈਣ, ਸਾਡੇ ਹਲਕੇ ਨੂੰ ਡਿਸਟਰਬ ਨਾ ਕਰਨ। ਇਹੋ ਜਿਹੀਆਂ ਝੂਠੀਆਂ ਪੋਸਟਾਂ ਜਿਹੜੀਆਂ ਸਾਡੇ ਸੀਐਮ ਸਾਹਿਬ ਦੇ ਨਾਲ ਲਾ ਕੇ, ਸਾਫ਼ ਸੁਥਰੀ ਛਵੀ ਦੇ ਮਾਲਕ ਜਿਹੜੇ ਉਹ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬੈਠੇ ਆ, ਤੁਸੀਂ ਵਿਚਕਾਏ ਆਪਦੀ ਫੋਟੋ ਫਸਾ ਕੇ ਤੇ ਸਾਡੇ ਇੱਥੇ ਹਲਕੇ ਨੂੰ ਡਿਸਟਰਬ ਕਰ ਰਹੇ ਜੋ। ਇਸ ਕਰਕੇ ਕੋਝੀਆਂ ਚਾਲਾਂ ਜਿਹੜੀ ਵੀ ਧਿਰ ਚੱਲਦੀ ਆ ਜਾਂ ਉਹਨਾਂ ਦੇ ਸ਼ਰਾਰਤੀ ਕੋਈ ਅਨਸਰ ਆ, ਮੈਂ ਉਹਨਾਂ ਨੂੰ ਕਹਿਣਾ ਵਾਂ ਵੀ ਇਹੋ ਜਿਹੀਆਂ ਚਾਲਾਂ ਤੋਂ ਬਾਜ਼ ਆ ਜਾਣ, ਕਿਉਂਕਿ ਇੱਕ ਸਮੈਕਾਂ ਵੇਚਣੀਆਂ ਜਾਂ ਆਪਾਂ ਸਿਆਸਤ ਕਰਨੀ, ਕਿਉਂਕਿ ਆ ਜਿਹੜਾ ਪੰਜਾਬ ਦਾ ਡੀਜੀਪੀ ਆ ਕੋਈ ਆਮ ਆਦਮੀ ਨਹੀਂ ਸੀ। ਉਹਨੇ ਆਪਦੀ ਇਹ ਰਿਪੋਰਟ, ਉਹਨੇ ਆਪਦਾ ਬਿਆਨ ਇਹ ਜਿਹੜਾ ਜਨਤਕ ਕੀਤਾ ਵਾ, ਉਹਦਾ ਸਾਰਿਆਂ ਦਾ ਮੈਂ ਤੁਹਾਨੂੰ ਅੱਜ ਸਾਰੇ ਇਕੱਲੇ ਇਕੱਲੇ ਭਰਾਵਾਂ ਨਾਲ ਫੋਟੋ ਕਾਪੀਆਂ ਕਰਾਈਆਂ ਵਾ। ਮੈਂ ਜਿਹੜਾ ਉਹਦਾ ਲਿੰਕ ਵਾ ਤੁਹਾਨੂੰ ਦੇ ਕੇ ਭੇਜਣਾ ਵਾ, ਕਿਉਂਕਿ ਤੁਸੀਂ ਇਹ ਨਾ ਕਹੋ ਵੀ ਕਿਸੇ ਨੇ ਆਪਣੇ ਆਪ ਛਪਾਇਆ ਹੈ। ਹਿੰਦੁਸਤਾਨ ਟਾਈਮ ਜੋ ਅਖਬਾਰ ਦਾ ਲਿੰਕ ਆ ਜੀ, ਘਰ ਜਾ ਕੇ ਆਪਦੇ ਕਮਰਿਆਂ 'ਚ ਬੈਠੇ ਇਹਨੂੰ ਕੱਢ ਕੇ ਤੇ ਦੇਖ ਸਕਦੇ ਜੋ। ਇਹਦੇ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਦਾ ਪੂਰਾ ਪੂਰਾ ਜਿਹੜਾ ਨਾਂ ਉਹ ਇਸ ਵੇਲੇ ਜੱਗ ਜ਼ਾਹਰ ਵਾ, ਇਹਦੀਆਂ ਤਾਰਾਂ ਜੁੜੀਆਂ ਹੋਈਆਂ ਵਾ। ਥੋੜੇ ਦਿਨਾਂ ਤੱਕ ਵੇਖ ਲਿਓ, ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਵੀ ਉਹਦੇ ਸਾਥੀ ਦੇ ਨਾਲ ਹੀ ਜਿੱਥੇ ਬਣਦਾ ਇਹਨਾਂ ਦਾ ਥਾਂ ਉੱਥੇ ਭੇਜਿਆ ਜਾਊਗਾ।
ਇਹ ਪਰ ਪੋਸਟਰ ਜਿਹੜਾ ਹੁਣ ਜਾਰੀ, ਇਹ ਕਿਉਂ ਕਰਨਾ, ਕਿਉਂ ਜਾਰੀ ਕੀਤਾ ਗਿਆ? ਪਹਿਲਾਂ ਸਾਢੇ ਤਿੰਨ ਸਾਲ ਤੇ ਕੀਤਾ ਨਹੀਂ ਸੀ।
ਵੇਖੋ, ਜਦੋਂ ਕਿਸੇ ਨੂੰ ਪਤਾ ਲੱਗਦਾ ਉਦੋਂ ਹੀ ਕਰਨਾ ਜੀ। ਮੈਨੂੰ ਤੇ ਰਾਤ ਪਤਾ ਲੱਗਾ ਵਾ ਜਦੋਂ ਇਹਨੇ ਪੋਸਟਾਂ ਪਾਈਆਂ, ਤੇ ਇਹ ਵੀ ਇਹ ਵੀ ਕਿ ਸੱਜਣਾ ਨੇ ਪੋਸਟਾਂ ਪਾਈਆਂ ਕਿ ਭਾਜੀ ਜੇ ਇਹ ਬੰਦਾ ਆ ਗਿਆ ਆਹ ਜਿਹੜੀ ਮੇਰੇ ਕੋਲ ਆਈ ਹੈ ਨਾ ਜੀ, ਇਹ ਵੀ ਕਿਸੇ ਸੱਜਣ ਨੇ ਪੋਸਟ ਪਾਈ ਆ। ਜਿਹੜੀ ਆਹ ਤੁਹਾਨੂੰ ਪੋਸਟ ਵਿਖਾ ਰਿਹਾ, ਇਹ ਵੀ ਕਿਸੇ ਸੱਜਣ ਨੇ ਪਾਈ ਵੀ ਸੰਧੂ ਸਾਹਿਬ ਆ ਕੀ ਹੋ ਰਿਹਾ ਹਲਕੇ 'ਚ। ਮੈਂ ਕਿਹਾ ਜੀ ਇਹੋ ਜਿਹੀ ਕੋਈ ਗੱਲ ਹੈ ਨਹੀਂ ਗੀ। ਜੋ ਜਦੋਂ ਆਹ ਆਇਆ ਪੋਸਟ, ਮੁੜ ਕੇ ਦੂਜਿਆਂ ਬੰਦਿਆਂ ਨੇ ਆਹ ਵਿਖਾਇਆ ਕਿ ਭਾਜੀ ਤੁਸੀਂ ਇਹੋ ਜਿਹਾ ਬੰਦਾ ਚੇਅਰਮੈਨ ਸਾਹਿਬ ਲੈ ਰਹੇ ਜੋ ਪਾਰਟੀ 'ਚ, ਜਿਹੜਾ ਨਸ਼ੇ ਦਾ ਸੌਦਾਗਰ ਹੋਵੇ, ਇਹ ਵੱਡੀਆਂ ਅਖਬਾਰਾਂ ਦੇ ਉੱਤੇ ਬਦਨਾਮ ਹੋਣ ਬੰਦੇ, ਨਸ਼ੇ ਵਾਲੇ ਸੌਦਾਗਰਾਂ ਤਾਰਾਂ ਜੁੜੀਆਂ ਹੋਣ, ਡੀਜੀਪੀ ਪੰਜਾਬ ਦਾ ਰੋਂਦਾ ਰਿਹਾ ਹੋਵੇ ਵੀ ਇਹਨਾਂ ਤੇ ਪਰਚੇ ਦੇਣੇ ਆ, ਪਰ ਉਸੇ ਮੌਕੇ ਦੀਆਂ ਸਰਕਾਰਾਂ ਨੇ ਦਬਾ ਲਿਆ ਸੀ। ਤੇ ਇਸ ਕਰਕੇ ਸਾਡੀ ਸਰਕਾਰ ਜਿਹੜੀ ਆ ਤੁਹਾਨੂੰ ਪਤਾ ਕੱਲੇ ਕੱਲੇ ਨੂੰ ਹੱਥ ਪਾ ਰਹੀ ਆ। ਜੇ ਮਜੀਠੀਏ ਦੀ ਵਾਰੀ ਆ ਗਈ ਆ ਤੇ ਹਰਮੀਤ ਸਿੰਘ ਸੰਧੂ ਦੀ ਵੀ ਚੰਦ ਦਿਨਾਂ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੋਊ। ਮੈਂ ਸਰਦਾਰ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਆਪਦੇ ਸੋਰਸ ਰਾਹੀਂ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮੈਂ ਕਹਿ ਕੇ ਇੱਥੇ ਬਣਦੀ ਪੂਰੀ ਕਾਰਵਾਈ ਠੋਕ ਕੇ ਅਸੀਂ ਕਰਾਵਾਂਗੇ। ਹਾਂਜੀ,
ਕੀ ਦੋ ਹਜ਼ਾਰ ਸਤਾਈ ਦੇ ਨੂੰ ਵੇਖ ਕੇ ਕਿਤੇ ਇਹ ਐਕਸ਼ਨ ਨਹੀਂ ਕੀਤਾ ਜਾ ਰਿਹਾ?
ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਸਿਰਫ ਮੈਂ ਕੀਤਾ ਐਕਸ਼ਨ ਵੀ ਜਿਹੜਾ ਸਾਡਾ ਹਲਕੇ ਨੂੰ ਡਿਸਟਰਬ ਕਿਉਂ ਕੀਤਾ ਜਾ ਰਿਹਾ। ਵੇਖੋ, ਸਾਡੇ ਹਲਕੇ ਦੇ ਜਿਹੜੇ ਲੋਕ ਵਾ ਉਹ ਬਹੁਤ ਹੀ ਸਹਿਣਸ਼ੀਲਤਾ ਵਾਲੇ ਤੇ ਸਿਆਣੇ ਲੋਕ ਆ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਲੈ ਕੇ ਆਂਦਾ ਸੀ, ਉਹ ਪਿਆਰ ਕਰਦੇ ਸੀ, ਸਤਿਕਾਰ ਕਰਦੇ ਸੀ। ਆ ਉਹਨਾਂ ਨੂੰ ਰਾਤ ਦਾ ਦੁੱਖ ਲੱਗਾ। ਆ ਸਾਰੇ ਹਲਕੇ ਦੇ ਇੱਥੇ ਪਤਾ ਨਹੀਂ ਬਲਾਕ ਪ੍ਰਧਾਨ ਕਿੰਨੇ ਬੈਠੇ ਆ, ਗਿਣਤੀ ਕਰ ਲਓ। ਮੇਰੇ ਹਿਸਾਬ ਨਾਲ ਸਾਰੇ ਹਲਕੇ ਦੇ ਕੋਈ ਇੱਕ ਅੱਧਾ ਬਲਾਕ ਪ੍ਰਧਾਨ ਘਰ, ਸਾਡੇ ਸਤਾਰਾਂ ਬਲਾਕ ਪ੍ਰਧਾਨ ਆ, ਇੱਥੇ ਚੌਦਾਂ ਪੰਦਰਾਂ ਇਸ ਵੇਲੇ ਬਲਾਕ ਪ੍ਰਧਾਨ ਆ, ਸਾਰੇ ਪਹਿਲੀ ਲਾਈਨ 'ਚ ਮੌਜੂਦ ਬੈਠੇ ਆ। ਸਾਰੇ ਜਿਹੜੇ ਹਲਕੇ ਦੇ ਬਲਾਕ ਪ੍ਰਧਾਨ, ਹੋਰ ਸੀਨੀਅਰ ਲੀਡਰ ਸਾਰੇ ਇੱਥੇ ਬੈਠੇ ਆ, ਪੰਚ ਸਰਪੰਚ ਬੈਠੇ ਆ। ਇਹਨਾਂ ਨਾਲ ਪਹਿਲਾਂ ਮੈਂ ਡਿਸਕਸ ਕੀਤੀ, ਮੈਂ ਕਿਹਾ ਤੁਸੀਂ ਰਾਤ ਦਾ ਗੁਰੂ ਮੈਨੂੰ ਤਾਂ ਸੌਣ ਨਹੀਂ ਦਿੱਤਾ, ਆਹ ਪੋਸਟ ਤੁਸੀਂ ਕੀ ਵੇਖ ਲਈ ਹੈ, ਝੂਠੀ ਹੈ, ਫੇਕ ਆ। ਪਰ ਇਹ ਨਹੀਂ ਸੀ ਮੰਨਦੇ। ਮੈਂ ਹਲਕੇ ਨੂੰ ਵਿਸ਼ਵਾਸ ਦਿਵਾਉਣ ਲਈ ਆਹ ਜਿਹੜੀ ਤੁਹਾਨੂੰ ਪੋਸਟ ਹੈ ਇਹ ਵਿਖਾ ਰਿਹਾ ਵਾਂ ਕਿ ਇਹ ਬਿਲਕੁਲ ਹਲਕੇ ਨੂੰ ਮੈਸੇਜ ਆਊਗਾ ਕਿ ਫੇਕ ਵਾ। ਇਹ ਸਾਡੇ ਆੜੇ ਸੀਐਮ ਸਤਿਕਾਰਯੋਗ ਦੋਨੇ ਸਾਈਡਾਂ ਇਹਨਾਂ ਦੇ ਵਿੱਚ ਬਹਿਣ ਯੋਗ ਇਹ ਸ਼ਖਸੀਅਤ ਸ਼ਖਸੀਅਤ ਨਹੀਂ ਹੈਗੀ, ਕਿਉਂਕਿ ਅਸੀਂ ਤੇ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਬੈਠੇ ਹਾਂ ਤੇ ਵਿਚਕਾਏ ਅਸੀਂ ਹੋਰ ਨਸ਼ੇ ਵੇਚਣ ਵਾਲਾ ਬੰਦਾ ਲਿਆਣ ਕੇ ਬਿਠਾ ਦੇਣਾ।
ਇਹ ਤਾਂ ਸੰਧੂ ਪੋਸਟ ਵਾਇਰਲ ਹੋ ਰਹੀ ਆ, ਆਪਣਾ ਕੋਈ ਹਰਮੀਤ ਸਿੰਘ ਸੰਧੂ ਉਹਨਾਂ ਨੇ ਤੁਹਾਡੀ ਪਾਰਟੀ ਨੂੰ ਕਿਹਾ ਹੋਵੇ ਮੈਨੂੰ ਲੈਣ ਦੀ, ਕੋਈ ਉਹਨਾਂ ਨੇ ਮੰਗ ਕੀਤੀ ਹੋਵੇ?
ਵੇਖੋ, ਪਾਰਟੀ ਵਿੱਚ ਡਿਮਾਂਡ ਕਰਨ ਦਾ ਹਰ ਕਿਸੇ ਦਾ ਹੱਕ ਵਾ, ਪਰ ਨਸ਼ੇ ਦੇ ਸੌਦਾਗਰ ਦਾ ਨਹੀਂ ਹੱਕ। ਜਿਹੜਾ ਨਸ਼ਿਆਂ ਦੇ ਨਾਲ ਕਿਤੇ ਰੈਕਟ ਜੁੜਿਆ ਉਹਦਾ ਕੋਈ ਹੱਕ ਨਹੀਂ। ਬਾਕੀ ਪਾਰਟੀ ਬੰਦੇ ਲੈਂਦੀ ਵੀ ਆ, ਪਾਰਟੀ ਨੇ ਬੰਦੇ ਲੈਣੇ ਵੀ ਆ, ਅਸੀਂ ਜੋੜਨੇ ਵੀ ਆ, ਸਾਨੂੰ ਬੰਦੇ ਚਾਹੀਦੇ ਹੁੰਦੇ ਜੀ ਪਾਰਟੀਆਂ ਨੂੰ।
ਇਸ ਤੋਂ ਪਹਿਲਾਂ ਵੀ ਕਾਫੀ ਜਿਹੜੇ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਜਿਹੜੇ ਐਮਐਲਏ ਦੀ ਟਿਕਟ ਵੀ ਲੜ ਚੁੱਕੇ, ਰਹਿ ਵੀ ਚੁੱਕੇ, ਉਹ ਪਾਰਟੀ ਨੇ ਲਏ ਨੇ।
ਸੰਧੂ ਸਾਹਿਬ, ਜੇ ਪਾਰਟੀ
ਵੇਖੋ ਜੀ, ਉਹ ਸਾਫ਼ ਸੁਥਰੀ ਕਿਸੇ ਅਕਸ਼ ਦੇ ਮਾਲਕ ਹੋਣਗੇ ਨਾ, ਉਹਨਾਂ ਦੇ ਖਿਲਾਫ ਇਹੋ ਜਿਹੀ ਚੀਜ਼ਾਂ ਹੋਣੀਆਂ। ਇੱਕ ਪੂਰੇ ਸਟੇਟ ਦਾ ਡੀਜੀਪੀ ਤੁਸੀਂ ਕੋਈ ਛੋਟਾ ਅਫਸਰ ਗਿਣਦੇ ਜੋ? ਡੀਜੀਪੀ ਪਿੱਟਣ ਦਿਆ, ਰੋਣ ਦਿਆ, ਕਈ ਬੰਦੇ ਬੜੇ ਸਾਫ਼ ਸੁਥਰੇ ਹੁੰਦੇ ਆ ਜਿਹੜੇ ਦੇਸ਼ ਦਾ ਭਲਾ ਕਰਦੇ, ਸਟੇਟ ਦਾ, ਆਪਣੇ ਬੱਚਿਆਂ ਦਾ ਭਲਾ ਯੂਥ ਦਾ ਕਰਨਾ ਚਾਹੁੰਦੇ ਆ। ਉਹ ਉਦੋਂ ਚਾਹੁੰਦਾ ਸੀ ਨੱਥ ਪਾ ਦਈਏ ਬਾਦਲ ਸਾਹਿਬ, ਇਹਨਾਂ ਨੂੰ ਨੱਥ ਪਾ ਦਈਏ। ਆ ਸੱਤਰ ਅੱਸੀ ਬੰਦੇ ਜਿਹੜੇ ਨਸ਼ਾ ਵੇਚਦੇ ਆ, ਉਹਨੇ ਲਿਸਟ ਬਣਾ ਕੇ ਅਗਾੜੀ ਬਾਦਲ ਸਾਹਿਬ ਦੇ ਟੇਬਲ ਤੇ ਰੱਖਤੀ ਸੀ।
ਜੇ ਤੁਹਾਡੀ ਪਾਰਟੀ ਸੰਧੂ ਸਾਹਿਬ ਇਹਨਾਂ ਨੂੰ ਸ਼ਾਮਲ ਕਰ ਲੈਂਦੀ, ਫਿਰ ਤੁਸੀਂ ਬਗਾਵਤ ਕਰੋਗੇ ਪਾਰਟੀ ਦੇ ਖਿਲਾਫ ਜੇ ਸ਼ਾਮਲ ਕਰਦੀ?
ਮੈਂ ਕਹਿੰਦਾ ਵੇਖੋ ਭਾਜੀ, ਤੁਹਾਨੂੰ ਮੈਂ ਪਹਿਲਾਂ ਦੱਸ ਰਿਹਾ, ਸਾਡੀ ਪਾਰਟੀ ਦੀ ਇਹ ਸਟੋਲਜੀ ਨਹੀਂ ਹੈਗੀ ਵੀ ਇਹਦੇ ਵਿੱਚ ਜਿਹੜਾ ਹਰਮੀਤ ਸਿੰਘ ਸੰਧੂ ਐਂਟਰੀ ਮਾਰ ਜੇ, ਉਹਦੇ ਲਈ ਥਾਂ ਹੀ ਨਹੀਂ ਸਾਡੀ ਪਾਰਟੀ 'ਚ। ਵੇਖੋ, ਤੁਸੀਂ ਨਹੀਂ ਜਾਣਦੇ, ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜ ਕੇ ਬੈਠੇ ਆ।
ਨਹੀਂ, ਆਖਰ ਜੇ ਕੱਲ ਨੂੰ ਟਿਕਟ ਮਿਲ ਜਾਂਦੀ ਇਹਨਾਂ ਨੂੰ ਤੇ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਵੇ ਤੁਹਾਡੀ ਪਾਰਟੀ?
ਹਾਂ, ਉਹ ਭਾਜੀ ਮੈਂ ਮੈਂ ਸਰਕਾਰ ਦਾ ਹਿੱਸਾ ਵਾਂ, ਤੁਸੀਂ ਕਿਹੋ ਜਿਹੀ ਗੱਲ ਕਰਦੇ? ਕੋਈ ਟਿਕਟ ਨਹੀਂ ਮਿਲਣੀ ਕਿਸੇ ਨੂੰ, ਨਾ ਅਸੀਂ ਦੇਣੀ ਇਹੋ ਜਿਹੇ ਬੰਦੇ ਨੂੰ। ਅਸੀਂ ਮੈਂ ਮੈਂ ਪੰਜਾਬ ਸਰਕਾਰ ਦੀ ਮੇਰੇ ਕੋਲ ਚੇਅਰਮੈਨ ਹੀ ਹਾਂ। ਹੁਣ ਵੀ ਅਸੀਂ ਦੋਨੇ ਸੀਐਮ ਸਾਹਿਬਾਂ ਨੂੰ ਉੱਥੋਂ ਰਿਸੀਵ ਕਰਕੇ ਤੇ ਅਸੀਂ ਸਾਰਾ ਅੱਜ ਸਰਦਾਰ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਸਾਡੇ ਵੱਡੇ ਭਰਾ, ਉਹਨਾਂ ਸਤਿਕਾਰਯੋਗ ਸੀ ਸਾਡੇ, ਉਹਨਾਂ ਬਹੁਤ ਵਧੀਆ ਹਲਕੇ ਦੀ ਸੇਵਾ ਕੀਤੀ।
ਤੇ ਅਸੀਂ ਅੱਜ ਉਹਨਾਂ ਦਾ ਜਿਹੜਾ ਦੁੱਖ ਦੀ ਘੜੀ 'ਚ ਅੰਤਿਮ ਅਰਦਾਸ ਸਾਡੇ ਇੱਥੇ ਇਕੱਠੇ ਹੋਏ ਆ। ਅਸੀਂ ਕਹਿੰਦੇ ਸਾਨੂੰ ਤਰਨਤਾਰਨ ਹਲਕੇ ਨੂੰ ਇਹੋ ਜਿਹਾ ਟਾਈਮ ਵੇਖਣਾ ਨਾ ਪੈਂਦਾ। ਸਾਡਾ ਭਰਾ ਡਾਕਟਰ ਕਸ਼ਮੀਰ ਸਿੰਘ ਸੋਹਲ ਆਪਦੀ ਉਮਰ ਹੋਰ ਹੰਢਾਉਂਦਾ, ਇਲਾਕੇ ਨੇ ਤਾਂ ਰਾਜ ਤਾਜ ਦਿੱਤਾ ਸੀ, ਉਹਨੂੰ ਟਰਮ ਲਾਉਂਦਾ, ਉਹ ਬਹੁਤ ਜ਼ਿਆਦਾ ਸਾਨੂੰ ਘਾਟਾ ਪਿਆ ਤਰਨਤਾਰਨ ਹਲਕਾ।
ਸੰਧੂ ਸਾਹਿਬ, ਇਹ ਇਹ ਤੁਸੀਂ ਸੀਐਮ ਦੀ ਨੌਲੇਜ ਚ ਲਿਆਂਦੀ ਇਹ ਗੱਲ ਪੋਸਟਰ ਵਾਲੀ?
ਬਿਲਕੁਲ ਜੀ, ਉਹ ਆਪਣੇ ਸੋਰਸਾਂ ਰਾਹੀਂ ਲੈ ਕੇ ਆਂਦੀ। ਅਸੀਂ ਬਸ ਹੁਣ ਰਹਿੰਦੀ ਖੁੰਦੀ ਅੱਜ ਲਿਆਣ ਦੇਣੀ ਆ ਜੀ।
ਅੱਜ ਸੋਹਲ ਸਾਹਿਬ ਦਾ ਅਜੇ ਅੰਤਿਮ ਅਰਦਾਸ ਵੀ ਨਹੀਂ ਹੋਈ ਤਾਂ ਉਹ ਤੋਂ ਪਹਿਲਾਂ ਹੀ, ਸੰਸਕਾਰ ਤੋਂ ਪਹਿਲਾਂ ਹੀ ਇੱਕ ਪੋਸਟਾਂ ਜਿਹੜੀਆਂ ਨੇ ਤੁਹਾਡੀ ਪਾਰਟੀ ਦੇ ਕਾਫੀ ਜਿਹੜੇ ਆਗੂਆਂ ਦੇ ਵਾਇਰਲ ਹੁੰਦੀਆਂ ਨੇ, ਇਹ ਸਾਰੇ ਹੀ ਉਮੀਦਵਾਰ ਐਮਐਲਏ ਦੇ ਚਾਹਵਾਨ ਨੇ। ਕਿਸ
ਮੈਂ ਤੁਹਾਨੂੰ ਦੱਸਦਾ ਜੀ, ਅੱਠ ਦਸ ਬੰਦਿਆਂ ਦੀ ਕਿਸੇ ਨੇ ਫੋਟੋਆਂ ਲਾ ਕੇ ਪਾ ਕੇ ਦਿੱਤੀ। ਉਹਦੇ ਵਿੱਚ ਮੇਰਾ ਕਮੈਂਟ ਵੇਖੋ, ਮੈਂ ਲਿਖਿਆ ਵੀ ਇਹ ਨਿੰਦਣਯੋਗ, ਮੈਂ ਕਹਿੰਦਾ ਇਹ ਨਹੀਂ ਸੀ ਪਾਉਣੀਆਂ ਚਾਹੀਦੀਆਂ। ਇਸ ਕਰਕੇ ਲੋਕ ਤੇ ਉਹਨਾਂ ਫੋਟੋਆਂ ਨੂੰ ਗਾਲਾਂ ਕੱਢੀ ਜਾਂਦੇ, ਪਰ ਉਹ ਫੋਟੋਆਂ ਵਾਲਿਆਂ ਨੇ ਆਪ ਥੋੜੀਆਂ ਲਾਈਆਂ, ਕਿਸੇ ਸ਼ੈਤਾਨ ਬੰਦੇ ਨੇ ਲਾ ਕੇ ਪਾ ਦਿੱਤੀਆਂ। ਜਿਵੇਂ ਹੁਣ ਕੱਲ੍ਹ ਦੇ ਰਾਤ ਦਾ ਸ਼ੈਤਾਨ ਬੰਦੇ ਕਿਸੇ ਨੇ ਕੰਮ ਕੀਤਾ, ਦੱਸੋ ਸੀਐਮ ਸਾਹਿਬ ਨੇ ਜੁਆਇਨ ਕੀਤਾ ਹੋਵੇ ਤਾਂ ਸਾਨੂੰ ਪਤਾ ਨਾ ਹੋਵੇ। ਅਸੀਂ ਪੰਜਾਬ ਸਰਕਾਰ ਦਾ ਹਿੱਸਾ ਵਾਂ। ਮੇਰੇ ਕੋਲ ਤਰਨਤਾਰਨ ਹਲਕੇ 'ਚ ਮੈਂ ਸੇਵਾ ਕੀਤੀ ਆ, ਮੈਂ ਸੀਨੀਅਰ ਲੀਡਰ ਵਾਂ ਪਾਰਟੀ ਦਾ। ਇਸ ਕਰਕੇ ਸਾਡੀ ਪਾਰਟੀ ਬਹੁਤ ਸਿਆਣੀ ਹੈ ਤੇ ਸੁਲਝੀ ਪਾਰਟੀ। ਸਰਦਾਰ ਭਗਵੰਤ ਸਿੰਘ ਜੀ ਮਾਨ ਯੁੱਧ ਨਸ਼ਿਆਂ ਵਿਰੁੱਧ ਮੈਂ ਤੁਹਾਨੂੰ ਦੱਸਿਆ ਉਹ ਛੇੜ ਕੇ ਬੈਠੇ ਵੱਡੇ ਵੱਡੇ ਲੈਵਲ ਤੇ, ਤੇ ਇਹੋ ਜਿਹੇ ਬੰਦਿਆਂ ਨੂੰ ਸਾਡੀ ਪਾਰਟੀ 'ਚ ਥਾਂ ਮਿਲ ਸਕਦਾ? ਤੁਸੀਂ ਦੱਸੋ।
ਸੰਧੂ ਸਾਹਿਬ, ਜੇ ਇਸ ਵਕਤ ਤੁਹਾਨੂੰ
ਸੰਧੂ ਸਾਹਿਬ, ਅੱਜ ਸੀਐਮ ਸਾਹਿਬ ਵੀ ਆਏ ਤੇ ਕੇਜਰੀਵਾਲ ਸਾਹਿਬ ਵੀ ਆਏ, ਤੁਹਾਡੇ ਨਾਲ ਵਿਚਾਰ ਵਟਾਂਦਰਾ ਹੋਈ?
ਵਿਚਾਰ ਵਟਾਂਦਰੇ ਸਾਡੇ ਉਹ ਮਤਭੇਦ ਜਿਹੜੇ ਆਪਸ ਵਿੱਚ ਹੁੰਦੇ ਆ, ਸਾਨੂੰ ਜਿਹੋ ਜਿਹੀਆਂ ਡਾਇਰੈਕਸ਼ਨਾਂ ਪਾਰਟੀ ਦੇਊਗੀ ਅਸੀਂ ਉਹਦੇ ਮੁਤਾਬਕ ਕੰਮ ਕਰਨਾ ਵਾ। ਉਹ ਸਾਡੀ ਇੱਕ ਗੁਪਤ ਰਣਨੀਤੀ ਹੁੰਦੀ ਆ, ਪਰ ਜਿੱਥੋਂ ਤੱਕ ਸਾਨੂੰ ਕਿਹਾ ਗਿਆ ਜਾਂ ਅਸੀਂ ਕਰ ਸਕਦੇ ਹਾਂ, ਸਾਡੀ ਤਾਕਤ ਵਾ, ਅਸੀਂ ਤੁਹਾਡੇ ਹਲਕੇ ਦੇ ਸਾਡੇ ਹਲਕੇ ਦੇ ਸਾਹਮਣੇ ਮੈਂ ਸੱਚ ਲੈ ਕੇ ਆਂਦਾ, ਕਿਉਂਕਿ ਹਲਕਾ ਡਿਸਟਰਬ ਹੋ ਰਿਹਾ ਸੀ। ਐਵੇਂ ਸਾਡੇ ਬੰਦੇ ਉਖੜ ਬੁਖੜ ਕੇ ਜਦੋਂ ਪਤਾ ਲੱਗ ਜਾਂਦਾ ਵੀ ਜੇ ਵਾਕਿਆ ਹਰਮੀਤ ਸਿੰਘ ਸੰਧੂ ਨੂੰ ਖਣੀ ਨਾਲ ਸ਼ਾਮਲ ਕਰ ਲਿਆ, ਸਾਡੇ ਬੰਦੇ ਟੁੱਟ ਕੇ ਕੋਈ ਬੀਜੇਪੀ ਜਾ ਵੜਦਾ, ਕੋਈ ਕਾਂਗਰਸ ਜਾ ਵੜਦਾ, ਜਿਹੜੇ ਉਹਨੂੰ ਵੇਖਣਾ ਨਹੀਂ ਚਾਹੁੰਦੇ। ਇਸ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ।
ਸੰਧੂ ਸਾਹਿਬ, ਜੇ
ਕੀ ਲੈ ਕੇ ਕੀ
ਕੀ ਲੈ
ਤੁਹਾਨੂੰ
ਲੈ ਕੇ ਚਲੀਏ?
ਕੇ
ਮੌਕਾ ਮਿਲਦਾ ਇਸ ਵਕਤ ਟਿਕਟ ਦਾ ਤੇ ਤੁਸੀਂ ਚਾਹਵਾਨ ਜੇ ਇਸ ਵਕਤ?
ਉਹ ਸਾਡੀ ਪਾਰਟੀ ਹਾਈ ਕਮਾਂਡ ਦਾ ਫੈਸਲਾ ਜੀ, ਸਾਡੇ ਕਿਸੇ ਵੀ ਜੁਝਾਰੂ ਨੂੰ ਤਰਨਤਾਰਨ ਹਲਕੇ ਤੋਂ ਪਾਰਟੀ ਟਿਕਟ ਦਊਗੀ, ਮੈਂ ਦਿਨ ਰਾਤ ਉਹਦੇ ਲਈ ਵੀ ਮਿਹਨਤ ਕਰੂੰਗਾ। ਜੇ ਪਾਰਟੀ ਮੈਨੂੰ ਦਊਗੀ ਤੇ ਮੈਂ ਲੜਾਈ ਮਰਦਾਂ ਵਾਂਗੂ ਲੜੂੰਗਾ।
ਸੰਧੂ ਸਾਹਿਬ, ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਤੁਸੀਂ ਅੱਜ ਹੀ ਕਿਉਂ?
ਹਾਂਜੀ
ਕਿਉਂਕਿ ਦਸ ਸਾਲ ਪਹਿਲਾਂ ਬਾਦਲ ਸਰਕਾਰ ਚਲੀ ਗਈ ਆ, ਤੁਸੀਂ ਪਹਿਲਾਂ ਕਿਉਂ ਨਹੀਂ ਟਾਰਗੇਟ ਕੀਤਾ ਹਰਮੀਤ ਸਿੰਘ ਸੰਧੂ ਨੂੰ ਤੇ ਟਿਕਟ ਦਾ ਮਸਲਾ ਸਾਰਾ?
ਮੇਰਾ ਬ੍ਰਦਰ ਜੀ, ਵੇਖੋ ਤੁਹਾਡਾ ਬਿਲਕੁਲ ਸਵਾਲ ਜਾਇਜ਼ ਆ, ਪਰ ਮੈਂ ਤੁਹਾਨੂੰ ਕੀ ਦੱਸ ਰਿਹਾ, ਪੋਸਟ ਤੁਸੀਂ ਪਹਿਲਾਂ ਕਿਤੇ ਵੇਖੀ ਸੀ ਜੀ? ਦੱਸੋ ਸਾਰੇ ਪੱਤਰਕਾਰ, ਨਹੀਂ ਨਾ ਵੇਖੀ ਜੀ ਵੀ ਇਹ ਬੰਦਾ ਆਮ ਪਾਰਟੀ ਸ਼ਾਮਲ ਹੋ ਗਿਆ। ਜਦੋਂ ਰਾਤ ਵੇਖੀ ਆ, ਹਲਕੇ 'ਚੋਂ ਮੈਨੂੰ ਬਾਰ-ਬਾਰ ਫੋਨ ਆ ਰਿਹਾ, ਮੈਂ ਤੁਹਾਨੂੰ ਸੱਚੀ ਬੇਨਤੀ ਕਰ ਰਿਹਾ, ਹਲਕੇ 'ਚੋਂ ਫੋਨ ਆ ਰਿਹਾ ਜੀ ਭਾਜੀ ਫਿਰ ਅਸੀਂ ਕਿਹੜੇ ਬੰਨੇ ਜਾਣਾ, ਅਸੀਂ ਕੀ ਕਰਨਾ। ਤੇ ਮੈਂ ਫਿਰ ਜਿਹੜਾ ਫੈਸਲਾ ਲੈ ਸਕਦਾ, ਮੈਂ ਹਲਕੇ ਦੇ ਜ਼ਿੰਮੇਵਾਰ ਬੰਦੇ, ਬਲਾਕ ਪ੍ਰਧਾਨ ਸਾਰੇ ਸੱਦੇ ਆ, ਲੀਡਰ ਸੱਦੇ ਆ, ਮੈਂ ਕਿਹਾ ਜੀ ਦੱਸੋ ਕੀ ਕਰਨਾ ਚਾਹੀਦਾ। ਇਹਨਾਂ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਜਿਹੜੀ ਇਹ ਰਿਪੋਰਟ ਜਨਤਕ ਕੀਤੀ ਆ। ਮੈਂ ਡੀਜੀਪੀ ਸ਼ਸ਼ੀਕਾਂਤ ਦੀ ਵੀ ਰਿਪੋਰਟ ਜਨਤਕ ਕਰ ਦਿੱਤੀ ਆ। ਉਹ ਆਨਲਾਈਨ ਲਿੰਕ ਨਿਕਲਣਾ, ਕੋਈ ਕਿਸੇ ਦੀ ਝੂਠੀ ਫੇਕ ਬਣੀ ਬਣਾਈ ਚੀਜ਼ ਨਹੀਂ ਹੈਗੀ ਜੀ।
ਸੰਧੂ ਸਾਹਿਬ ਫਿਰ
ਸੰਧੂ ਸਾਹਿਬ, ਜਿਸ ਤਰ੍ਹਾਂ ਕਿ
ਸੰਧੂ ਸਾਹਿਬ ਸੰਧੂ ਸਾਹਿਬ ਜਿੱਦਾਂ ਤੁਸੀਂ ਕਿਹਾ ਵੀ ਜਿਹੜੀਆਂ ਚੇਅਰਮੈਨਾਂ ਦੀਆਂ ਫੋਟੋਆਂ ਲਾ ਕੇ ਟਿਕਟ ਦੀ ਮੰਗ ਕੀਤੀ ਗਈ ਹੈ, ਮਤਲਬ ਉਹ ਤੁਸੀਂ ਕਿਹਾ ਵੀ ਫੇਕ ਕਿਸੇ ਨੇ ਪੋਸਟ ਪਾਈ, ਜਦੋਂ ਕਿ ਤੁਹਾਡੇ ਆਮ ਆਦਮੀ ਪਾਰਟੀ ਦੇ ਹੀ ਇੱਕ ਵਲੰਟੀਅਰ ਵੱਲੋਂ ਪਾਈ ਗਈ ਆ, ਤੇ ਇਹਦੀ ਪੁਸ਼ਟੀ ਤੁਸੀਂ ਕਿੱਦਾਂ ਕਰਦੇ ਵੀ ਆਹ ਜਿਹੜਾ ਪੋਸਟਰ ਆ ਉਹ ਹਰਮੀਤ ਸਿੰਘ ਸੰਧੂ ਦੀ ਜਾਂ ਤੇ ਸਾਈਡ ਤੇ ਪਿਆ, ਸਾਨੂੰ ਉਹਦੇ ਸਕਰੀਨਸ਼ਾਟ ਦੇ ਦਿਓ।
ਹੂੰ ਹਾਂ, ਉਹ ਕਿਸੇ ਨੇ ਸ਼ੈਤਾਨ ਨਹੀਂ ਕੀਤੀ। ਕਿਸ ਤਰ੍ਹਾਂ?
ਮਤਲਬ ਇਹਦੀ ਪੁਸ਼ਟੀ ਆਪਾਂ ਕਿਵੇਂ ਕਰਦੇ ਵੀ ਇਹ ਹਰਮੀਤ ਸਿੰਘ ਸੰਧੂ ਵੱਲੋਂ ਪਾਇਆ ਗਿਆ?
ਨਹੀਂ, ਮੈਂ ਸੰਧੂ ਨੂੰ ਨਹੀਂ ਪਾਇਆ ਗਿਆ, ਮੈਂ ਤਾਂ ਸ਼ਰਾਰਤੀ ਅਨਸਰ ਜਿਹੜਾ ਵੀ ਸਾਡੇ ਹਲਕੇ ਨੂੰ ਡਿਸਟਰਬ ਕਰ ਰਿਹਾ ਉਹਦੇ ਉਹਦੇ ਖਿਲਾਫ ਗੱਲ ਕਰ ਰਿਹਾ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹੋ ਜਿਹੇ ਬੰਦਿਆਂ ਲਈ ਸਾਡੇ ਪਾਰਟੀ ਦੇ ਵਿੱਚ ਕਿਤੇ ਵੀ ਕੋਈ ਥਾਂ ਨਹੀਂ ਹੈਗਾ ਜੀ। ਮੈਂ ਇਹ ਬੇਨਤੀ ਕੀਤੀ ਆ।
ਤੁਸੀਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਟੈਂਡ ਕਰ ਰਹੇ ਜੀ?
ਬਿਲਕੁਲ ਜੀ, ਅਸੀਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਲੜ ਰਹੀ ਆ ਤੇ ਨਸ਼ਿਆਂ ਵਾਲਿਆਂ ਬੰਦਿਆਂ ਨੂੰ ਵਿੱਚ ਸਾਡੀ ਐਂਟਰੀ ਸਰਕਾਰ ਦਊਗੀ ਜੀ? ਕੋਈ ਟੀ- ਸੀਟਾਂ ਦਊਗੀ ਵੀ ਐਮਐਲਏ ਦੇ ਲਈ ਲੜ ਲਓ ਇਹਨਾਂ ਨੂੰ? ਇਸ ਕਰਕੇ ਇਹਦੀ ਸਿਰਫ ਆਪਾਂ ਹਲਕੇ ਨੂੰ ਡਿਸਟਰਬ ਕਰਨ ਦਾ ਆ, ਉਹਦਾ ਕਰਕੇ ਮੈਂ ਸਾਰੀ ਜਨਤਾ ਨੂੰ ਕਹਿਣਾ ਚਾਹੁੰਦਾ ਵਾਂ ਵੀ ਡਰੋ ਨਾ, ਕੋਈ ਗੱਲ ਨਹੀਂ। ਲੋਕੀ ਸਾਨੂੰ ਪੁੱਛਦੇ ਭਾਜੀ ਅਸੀਂ ਫਿਰ ਕਿਹੜੇ ਬੰਨੇ ਜਾਈਏ ਜੇ ਹਰਮੀਤ ਸਿੰਘ ਸੰਧੂ ਆ ਜਾਣਾ? ਅਸੀਂ ਉਹਨਾਂ ਹਲਕੇ ਨੂੰ ਅੱਜ ਰਾਤ ਨੂੰ ਮੈਸੇਜ ਚਲੇ ਜਾਣਾ ਵੀ ਹਰਮੀਤ ਸਿੰਘ ਸੰਧੂ ਲਈ ਸਾਡੀ ਪਾਰਟੀ 'ਚ ਕਿਤੇ ਥਾਂ ਨਹੀਂ ਹੈਗਾ ਕੋਈ, ਕਿਉਂਕਿ ਨਸ਼ਿਆਂ ਦਾ ਸੌਦਾਗਰਾਂ ਦੇ ਨਾਲ ਉਹਨਾਂ ਦਾ ਲਿੰਕ ਜੁੜਿਆ। ਮੈਂ ਨਹੀਂ ਕਹਿੰਦਾ, ਹਿੰਦੁਸਤਾਨ ਅਖਬਾਰ ਟਾਈਮਜ਼ ਕਹਿੰਦੀ ਆ, ਡੀਜੀਪੀ ਪੰਜਾਬ ਕਹਿ ਰਿਹਾ ਜੀ। ਉਹਦੀਆਂ ਰਿਪੋਰਟਾਂ, ਉਹ ਰੋਂਦਾ ਰਿਹਾ, ਤਰਲੇ ਮਾਰਦਾ ਰਿਹਾ ਵੀ ਪੰਜਾਬ ਨੂੰ ਮੈਂ ਹਰੀ ਕ੍ਰਾਂਤੀ ਲਿਆਉਣੀ ਆ। ਹਰੀ ਕ੍ਰਾਂਤੀ ਲਿਆਉਣ ਵਾਲੇ ਯੋਧੇ ਹੋਰ ਹੀ ਹੁੰਦੇ ਆ। ਜੇ ਉਸ ਵੇਲੇ ਬਾਦਲ ਦੇ ਮਨ 'ਚ ਕੋਈ ਦੁੱਖ ਹੁੰਦਾ ਪੰਜਾਬ ਦੇ ਬੱਚਿਆਂ ਲਈ ਤੇ ਉਹ ਫਰਜ਼ ਸੀ ਡੀਜੀਪੀ ਸਾਹਿਬ ਲਿਆਓ, ਤੁਹਾਡਾ ਧੰਨਵਾਦ, ਚੁੱਕ ਕੇ ਦਿਓ ਇਹਨਾਂ ਨੂੰ ਅੰਦਰ ਤੇ ਬਾਕੀ ਬੰ- ਬੰਦੇ ਤੇ ਮੰਤਰੀ ਫੇਰ ਮਿਲ ਜਾਣੇ, ਐਮਐਲਏ ਮਿਲ ਜਾਣੇ। ਸਿਰਫ ਇਹਨਾਂ ਦੇ ਦੋ ਤਿੰਨ ਬੰਦੇ ਹੀ ਵਿੱਚ, ਬਾਕੀ ਬੰਦੇ ਬੀਜੇਪੀ ਦੇ ਵੀ ਜੋ, ਸੁਣਿਓ ਗੱਲ, ਕਾਂਗਰਸ ਦੇ ਵੀ ਜੋ। ਉਹਦੀ ਏਡੀ ਪਾਰਦਰਸ਼ੀ ਰਿਪੋਰਟ ਆ, ਤੁਹਾਨੂੰ ਪੜ੍ਹਿਓ ਤੁਸੀਂ, ਬੀਜੇਪੀ ਦੇ, ਕਾਂਗਰਸ ਦੇ, ਅਕਾਲੀਆਂ ਦੇ ਤੇ ਪੁਲਿਸ ਅਫਸਰ ਵਿੱਚ, ਠੀਕ ਹੈ ਜੀ। ਉਹਨੇ ਦੇ ਸਰਦਾਰ ਜੀ ਹੀਰਾ ਅਫਸਰ ਸੀ, ਉਹਨੇ ਬਹੁਤ ਸਾਫ਼ ਸੁਥਰੀ ਗੱਲ ਕੀਤੀ ਸੀ। ਜੇ ਉਸ ਵੇਲੇ ਬਾਦਲ ਸਰਕਾਰ ਕਿਤੇ ਨੱਥ ਪਾ ਲੈਂਦੀ ਤੇ ਅੱਜ ਸਾਡੇ ਪੰਜਾਬ ਦੇ ਪੁੱਤ ਨਹੀਂ ਸੀ ਮਰਨੇ। ਹਰ ਪਿੰਡ ਦਸ ਦਸ ਵੀਹ ਵੀਹ ਗੱਭਰੂ ਮਰ ਗਏ, ਮਾਵਾਂ ਦੇ ਪੁੱਤ ਮਰ ਗਏ, ਜਨਾਨੀਆਂ ਦੇ ਸੁਹਾਗ ਉੱਜੜ ਗਏ, ਭੈਣਾਂ ਦੇ ਭਰਾ ਨਹੀਂ ਲੱਭੇ। ਦੱਸੋ ਇਹ ਬਾਦਲ ਸਾਹਿਬ ਦਾ ਕਸੂਰ ਨਹੀਂਗਾ? ਚਲੋ ਉਹ ਤੇ ਹੁਣ ਮਰ ਗਿਆ, ਉਹਨੂੰ ਕੀ ਕਹਿੰਦੇ ਆ। ਜਦੋਂ ਡੀਜੀਪੀ ਸਾਹਿਬ ਨੇ ਬਣਾ ਕੇ ਉਹਦੇ ਟੇਬਲ ਤੇ ਰਿਪੋਰਟ ਰੱਖੀ ਸੀ, ਉਦੋਂ ਕਹਿੰਦਾ ਡੀਜੀਪੀ ਸਾਹਿਬ ਨੂੰ ਹੋਰ ਦਿੰਦਾ ਥਾਪੜਾ ਵੀ ਲਿਆ ਚੁੱਕ ਕੇ ਇਹਨਾਂ ਨੂੰ ਵਾੜ ਸਾਰਿਆਂ ਨੂੰ ਅੰਦਰ। ਜਦੋਂ ਉਹ ਕਹਿੰਦਾ ਵੀ ਮੋਟੇ ਮੋਟੇ ਸਮਗਲਰ ਵਾਏ ਚਿੱਟੇ ਨਾਲ ਜੁੜੇ ਆ ਜੀ, ਮੈਨੂੰ ਦਿਓ ਆ ਗਿਆ। ਮੈਂ ਉਹਨੂੰ ਸਲੂਟ ਕਰਦਾ ਉਹ ਡੀਜੀਪੀ ਨੂੰ ਅੱਜ ਵੀ, ਕਿਉਂਕਿ ਵੇਖੋ ਰਿਟਾਇਰ ਹੋ ਕੇ ਉਹਨੇ ਦਿਲ ਦਾ ਦੁਖੜਾ ਬਾਹਰ ਫੋਲਿਆ, ਸਰਕਾਰ ਦੇ ਵੇਲੇ ਨਹੀਂ ਉਹ ਬੰਦਾ ਫੋਲ ਸਕਿਆ ਤੇ ਉਹਨੇ ਫੇਰ ਵੀ ਵੇਖੋ ਰਿਟਾਇਰ ਹੋ ਕੇ ਵੀ ਆਪਦਾ ਦੁਖੜਾ ਜ਼ਾਹਰ ਕੀਤਾ ਉਹ ਬੰਦੇ ਨੇ। ਮੈਂ ਅੱਜ ਵੀ ਸਲੂਟ ਕਰਦਾ ਡੀਜੀਪੀ ਨੂੰ ਜਿਹਨੇ ਇਹ ਜਨਤਕ ਕੀਤੀ ਰਿਪੋਰਟ।
ਸੰਧੂ ਸਾਹਿਬ, ਸੰਧੂ ਸਾਹਿਬ, ਜਿਸ ਤਰ੍ਹਾਂ ਕਿ ਇਹ ਜਿਹੜੀ ਪੋਸਟ ਆ ਅੱਜ ਦੀ ਨਹੀਂ ਪਈ ਹੋਊਗੀ, ਕਾਫੀ ਸਮੇਂ ਦੀ ਪਈ।
ਇਹ ਮਹਾਰਾਜ ਰਾਤ ਦੀ ਤਸੱਲੀ ਮਚਾਈ ਇਹ ਪੋਸਟ ਨੇ ਰਾਤ ਦੀ।
ਨਹੀਂ, ਇਹ ਪੋਸਟ ਜਿਹੜੇ ਤੁਸੀਂ ਇਹ ਕਹਿ ਰਹੇ ਜੇ ਜਿੱਥੇ ਸੰਧੂ ਸਾਹਿਬ ਦੀ ਫੋਟੋ ਲੱਗੀ ਆ, ਨਾਲ ਸੀਐਮ ਸਾਹਿਬ ਦੀ ਲੱਗੀ ਆ, ਕੇਜਰੀਵਾਲ ਸਾਹਿਬ ਦੀ ਲੱਗੀ, ਪਰ ਇਹ ਜਿਹੜੀ ਤੁਸੀਂ ਪੋਸਟ ਪਹਿਲੀ ਕਹਿਣ ਦੇ ਜੇ ਜਿੱਥੇ ਉਹਨੇ ਆਪਣੇ ਡੀਜੀਪੀ ਨੇ ਪੋਸਟ ਪਾਈ, ਇਹ ਅੱਜ ਪਹਿਲੋਂ ਕਿਉਂ ਨਹੀਂ ਸਰਕਾਰ ਨੂੰ?
ਹਾਂ ਹਾਂਜੀ, ਜੇ ਮੇਰੇ ਕੋਲ ਆ ਜਾਂਦੀ ਪਹਿਲਾਂ, ਜਦੋਂ ਆਈ ਨਹੀਂ ਮੇਰੇ ਕੋਲ ਕੱਲ ਦੀ ਆਈ, ਮੈਂ ਜਨਤਕ ਕਰਤੀ ਜੋ ਡੀਜੀਪੀ ਦੀ ਰਿਪੋਰਟ ਜਿਹੜੀ ਸ਼ਸ਼ੀਕਾਂਤ ਦੀ ਆ ਨਾ, ਮੈਂ ਪੰਜਾਬੀ 'ਚ ਵੀ ਕਰਾਈ ਜੋ ਤੇ ਅੰਗਰੇਜ਼ੀ 'ਚ ਵੀ ਕਰਾਈ ਤੇ ਲਿੰਕ ਵੀ ਸਾਰਿਆਂ ਨੂੰ ਦੇਣ ਲੱਗਾ ਜੋ। ਕੱਲਿਆ ਕੱਲਾ ਜਾ ਕੇ ਤਸੱਲੀ ਕਰਿਓ ਵੀ ਗੁਰਦੇਵ ਸਿੰਘ ਸੰਧੂ ਨਹੀਂ ਕਹਿੰਦਾ, ਹਿੰਦੁਸਤਾਨ ਅਖਬਾਰ ਟਾਈਮਜ਼ ਕਹਿ ਰਹੀ ਆ ਵੀ ਹਰਮੀਤ ਸਿੰਘ ਸੰਧੂ ਦੇ ਤਾਰਾਂ ਜੁੜੀਆਂ ਸੌਦਾਗਰਾਂ ਨਾਲ। ਤੁਸੀਂ ਆਪਦੇ ਲਿੰਕ ਖੋਲ੍ਹਣੇ ਸਾਰੇ ਨੰਬਰਾਂ ਤੇ, ਚੈੱਕ ਕਰਿਓ ਉਹਨੂੰ। ਫਿਰ ਡੀਜੀਪੀ ਸਾਹਿਬ ਹੁਣ ਵੀ ਸਾਡੇ ਲੋੜ ਪੈਣ ਤੇ ਔਖੇ ਵੇਲੇ ਬਿਕਰਮ ਮਜੀਠੀਏ ਵਾਸਤੇ ਉਹ ਸੱਚ ਦੱਸਣ ਲਈ ਫਿਰ ਵੀ ਆਇਆ ਯਾਰ। ਕੀ ਉਹ ਹਰਮੀਤ ਸਿੰਘ ਸੰਧੂ ਵੀ ਚੰਦ ਦਿਨਾਂ ਦੇ ਵਿੱਚ ਇਹ ਨਸ਼ੇ ਦੇ ਉਸੇ ਸੌਦਾਗਰ ਦੇ ਨਾਲ ਤਾਰਾਂ ਜੁੜੀਆਂ ਤੁਹਾਨੂੰ ਸਾਰਿਆਂ ਨੂੰ ਸਾਬਤ ਹੋ ਜਾਣਗੀਆਂ। ਮੰਨੋਗੇ ਵੀ ਵਾਕਿਆ ਗੁਰਦੇਵ ਸਿੰਘ ਸੰਧੂ ਨੇ ਸੱਚ ਗੱਲ ਕਹੀ ਸੀ ਉਦਣ, ਕਿਉਂਕਿ ਸਾਡੀ ਜਿਹੜੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਸ੍ਰੀ ਅਰਵਿੰਦ ਕੇਜਰੀਵਾਲ, ਸਮੁੱਚੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਉਹ ਕਿਸੇ ਨੂੰ ਨਹੀਂ ਬਖਸ਼ਦੀ। ਉਹ ਤੇ ਆਪ ਦਾ ਬੰਦਾ ਗਲਤੀ ਕਰ ਲੇ ਉਹਨੂੰ ਨਹੀਂ ਬਖਸ਼ਦੇ।
ਨਾ ਕਿਸੇ ਨਸ਼ੇ ਵਾਲੇ ਦੇ ਮਗਰ ਅਸੀਂ ਫੋਨ ਕਰ ਸਕਦੇ ਹਾਂ, ਨਾ ਅਸੀਂ ਕਿਸੇ ਚੋਰ ਡਾਕੂ ਦੇ ਮਗਰ ਫੋਨ ਕਰਦੇ ਹਾਂ। ਅਸੀਂ ਮਾੜੇ ਅਨਸਰ ਦੇ ਮਗਰ ਫੋਨ ਨਹੀਂ ਕਰਦੇ। ਸਾਫ਼ ਸੁਥਰੀ ਇਹ ਪਾਰਟੀ ਆ, ਸਾਫ਼ ਸੁਥਰੀ ਪਾਰਟੀ ਰਹਿਣੀ ਆ। ਇਹਨੂੰ ਪੂਰਾ ਪੰਜਾਬ ਕਰਦਾ ਵਾ, ਇਹ ਪਿਆਰ ਕਰਦਾ ਵਾ। ਇਹ ਦਸ, ਪੰਦਰਾਂ, ਵੀਹ ਸਾਲ ਇਹ ਪਾਰਟੀ ਆਉਣ ਵਾਲੇ ਸਮੇਂ 'ਚ ਰਾਜ ਬਾਰ-ਬਾਰ ਕਰਦੀ ਰਹੂਗੀ।